ਪੋਸਟ ਬੜੀ ਵਾਇਰਲ ਹੋ ਰਹੀ ਆ, ਉਹਦੇ 'ਚ ਤੁਹਾਡੇ ਨਾਲ ਫੋਟੋ ਜਿਹੜੀ ਖੋਸਾ ਸਾਹਿਬ ਦੀ ਜੋੜ ਕੇ ਦਿਖਾਈ ਜਾ ਰਹੀ ਹੈ।
ਕੋਟਕਪੂਰਾ ਗੋਲੀ ਕਾਂਡ ਦਾ ਚਸ਼ਮਦੀਦ ਜਿਹੜਾ ਜੀ ਉਹ ਖੋਸਾ ਹੈ, ਚੱਲ ਰਿਹਾ ਸੀ ਕਿਉਂਕਿ ਉਹ ਮੁੱਖ ਗਵਾਹ ਹੈ ਜੀ, ਇਸ ਕਰਕੇ ਜਿਹੜੀ ਆ ਉਹ ਵਕੀਲਾਂ ਦੀ ਟੀਮ ਉਹਦੇ ਨਾਲ ਬੈਠੀ ਹੋਈ ਹੈ।
ਪ੍ਰੋਜੈਕਸ਼ਨ ਕੀਤੀ ਜਾ ਰਹੀ ਹੈ ਵੀ ਮੌਕੇ ਦੇ ਹਾਲਾਤਾਂ ਨੂੰ ਦੇਖ
ਉਹ ਫਿਰ ਉਹਨਾਂ ਨੂੰ ਕੋਟਕਪੂਰੇ ਵਾਲੀ ਜਿਹੜੀ ਉਹ ਚਿੜ ਹੈ ਨਾ ਕਿ ਉਹ ਉਹਦੇ ਵਿੱਚ ਮੈਂ ਤਾਂ ਇਹ ਕਹਿੰਦਾ ਇਹ ਕਿਉਂ ਨਹੀਂ ਦੱਸਦੇ ਜੀ ਅਕਾਲੀ ਦਲ ਬਾਦਲ ਵਾਲੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਜ਼ਮਾਨਤ ਦੇ ਉੱਤੇ ਨੇ ਕੋਟਕਪੂਰਾ ਗੋਲੀ ਕਾਂਡ ਵਾਲੇ ਮਾਮਲੇ 'ਚ। ਸੁਮੇਧ ਸੈਣੀ, ਚਰਨਜੀਤ ਸ਼ਰਮਾ, ਉਮਰਾ ਨੰਗਲ, ਇਹ ਸਾਰੇ ਜ਼ਮਾਨਤ ਦੇ ਉੱਤੇ ਨੇ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਵੀ ਜ਼ਮਾਨਤ ਹੋਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਕਿੰਨਾ ਕਿੰਨਾ ਦੇ ਲਿੰਕ ਜਿਹੜੇ ਇੱਥੇ ਪੰਜਾਬ ਦੇ ਵਿੱਚ ਰਹੇ ਨੇ, ਮਤਲਬ ਕੱਢਣ ਦੇ ਵਾਸਤੇ ਉਹਨਾਂ ਨੂੰ ਗੈਂਗਸਟਰ ਬਣਾਇਆ, ਮੁੜ ਕੇ ਵਰਤ ਕੇ ਜਿਹੜਾ ਜੀ ਉਹ ਛੱਡ ਦਿੱਤਾ। ਗੈਂਗਸਟਰਾਂ ਦੇ ਨਾਲ ਸਿੱਧੇ ਸਿੱਧੇ ਤਰੀਕੇ ਦੇ ਨਾਲ ਜੁੜੇ ਨੇ, ਉਹਨਾਂ ਨੂੰ ਪੁਲਿਸ ਨੇ ਰਾਉਂਡ ਅਪ ਕੀਤਾ, ਹਿਰਾਸਤ ਦੇ ਵਿੱਚ ਲਿਆ, ਉਹਨਾਂ ਦੀ ਛਾਣਬੀਣ ਜਿਹੜੀ ਆ ਉਹ ਜਾਰੀ।
ਗੈਂਗਸਟਰਾਂ ਦੇ ਖਿਲਾਫ ਦੇਖੀਏ ਤਾਂ ਡੀਜੀਪੀ ਨੇ ਜਿਵੇਂ ਪ੍ਰੈਸ ਕਾਨਫਰੰਸ ਕਰੀ, ਉਸ ਤੋਂ ਬਾਅਦ ਲਗਾਤਾਰ ਉਹਨਾਂ ਦੀ ਧਰਪਕੜ ਜਾਰੀ ਹੈ ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਜਿੱਥੇ ਲੋੜ ਪੈਂਦੀ ਹੈ ਐਨਕਾਊਂਟਰ ਵੀ ਹੋ ਰਹੇ ਨੇਗੇ। ਬਲਤੇਜ ਪੰਨੂ ਨੇ ਸਾਡੇ ਨਾਲ। ਪੰਨੂ ਸਾਹਿਬ, ਦੇਖੀਏ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਹੈ, ਹਾਲਾਂਕਿ ਲੱਗਦਾ ਲੋਕਾਂ ਨੂੰ ਕਾਫੀ ਟਾਈਮ ਤੋਂ ਇਹਦੀ ਵੇਟ ਸੀਗੀ, ਪਹਿਲਾਂ ਤਾਂ ਕਿੰਨਾ ਕੁ ਲੱਗ ਰਿਹਾ ਵੀ ਸਕਸੈਸਫੁਲੀ ਆਪਰੇਸ਼ਨ ਚੱਲ ਰਿਹਾ ਹੈਗਾ?
ਦੇਖੋ, ਐਗਜ਼ੈਕਟ ਤਾਂ ਤੁਹਾਨੂੰ ਜਿਹੜੀ ਪੁਲਿਸ ਹੈ ਉਹ ਡੇਲੀ ਬੇਸਿਸ ਦੇ ਉੱਤੇ ਅਪਡੇਟ ਕਰੂਗੀ ਪੱਤਰਕਾਰਾਂ ਨੂੰ, ਜਿਵੇਂ ਡੀਜੀਪੀ ਸਾਹਿਬ ਨੇ ਕੱਲ੍ਹ ਇਹਦਾ ਬਿਗਨਿੰਗ ਦੇ ਮੌਕੇ ਦੇ ਉੱਤੇ ਦਿੱਤਾ ਸੀ। ਪਹਿਲੇ ਦਿਨ ਹੀ ਇੱਕ ਤਾਂ ਜਿਹੜਾ ਐਨਕਾਊਂਟਰ ਦੇ ਵਿੱਚ ਮਾਰਿਆ ਵੀ ਗਿਆ ਗੈਂਗਸਟਰ ਜਿਹੜਾ ਜੀ, ਉਹਦੇ ਉੱਤੇ ਬਹੁਤ ਸਾਰੇ ਪਰਚੇ ਦਰਜ ਸੀ, ਕਤਲਾਂ ਦੇ ਪਰਚੇ ਵੀ ਦਰਜ ਸੀਗੇ। ਕੁਝ ਜਿਹੜੇ ਜੀ ਉਹ ਅਰੈਸਟ ਕੀਤੇ ਗਏ ਨੇ। 1314 ਦੇ ਕਰੀਬ ਜਿਹੜੇ ਲੋਕ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਸਿੱਧੇ ਸਿੱਧੇ ਤਰੀਕੇ ਦੇ ਨਾਲ ਜੁੜੇ ਨੇ, ਉਹਨਾਂ ਨੂੰ ਪੁਲਿਸ ਨੇ ਰਾਉਂਡ ਅਪ ਕੀਤਾ, ਹਿਰਾਸਤ ਦੇ ਵਿੱਚ ਲਿਆ, ਉਹਨਾਂ ਦੀ ਛਾਣਬੀਣ ਜਿਹੜੀ ਆ ਉਹ ਜਾਰੀ ਹੈ ਔਰ ਇਹ ਪੜਾਅ ਦਰ ਪੜਾਅ ਜਿਹੜਾ ਚੱਲੂਗਾ। ਪਹਿਲੇ 72 ਘੰਟੇ ਨੇ, 72 ਘੰਟਿਆਂ ਦਾ ਡਾਟਾ ਤੁਹਾਡੇ ਨਾਲ ਡੀਜੀਪੀ ਸਾਹਿਬ ਸ਼ੇਅਰ ਕਰਨਗੇ ਕਿ ਉਹਦੇ ਵਿੱਚ ਕੀ ਕੀ ਕਾਰਵਾਈਆਂ ਹੋਈਆਂ ਨੇ। ਪੂਰੇ ਥਰੂ ਆਊਟ ਪੰਜਾਬ ਦੇ ਵਿੱਚ 2000 ਟੀਮਾਂ, ਜਿਹਦੇ ਵਿੱਚ 12,000 ਦੇ ਕਰੀਬ ਪੁਲਿਸ ਆਫੀਸਰ ਜਿਹੜੇ ਉਹ ਸ਼ਾਮਲ ਨੇ, ਉਹ ਇਹਨੂੰ ਅੰਜਾਮ ਦੇ ਰਹੇ ਆ।
ਇਹ ਪਹਿਲਾਂ ਹੁਣ ਤੱਕ ਕਿਹਾ ਜਾਂਦਾ ਸੀ ਵੀ ਗੈਂਗਸਟਰਾਂ ਦੇ ਪੋਲੀਟੀਕਲ ਤੌਰ ਦੇ ਉੱਤੇ ਲਿੰਕ ਬਹੁਤ ਨੇਗੇ, ਕੋਈ ਇੰਨੇ ਸਮੇਂ ਦੇ ਦੌਰਾਨ ਕਿਸੇ ਦਾ ਆਇਆ ਵੀ ਆਖਰ ਕਿਸੇ ਦੇ ਲਿੰਕ ਦਾ ਜਿਹੜਾ ਕੋਈ ਗੈਂਗਸਟਰ ਹੈ ਉਹ ਪੁਲਿਸ ਦੇ ਹੱਥ ਆਇਆ?
ਤੁਸੀਂ ਬੜੀ ਦੇਰ ਦੀ ਪੱਤਰਕਾਰੀ ਕਰਦੇ ਹੋ, ਤੁਹਾਨੂੰ ਪਤਾ ਹੈ ਕਿੰਨਾ ਕਿੰਨਾ ਦੇ ਲਿੰਕ ਜਿਹੜੇ ਇੱਥੇ ਪੰਜਾਬ ਦੇ ਵਿੱਚ ਰਹੇ ਨੇ, ਕਿੰਨਾ ਲੋਕਾਂ ਨੇ ਨੌਜਵਾਨੀ ਨੂੰ ਕੁਰਾਹੇ ਪਾਇਆ, ਆਪਣੇ ਮਤਲਬ ਕੱਢਣ ਦੇ ਵਾਸਤੇ ਉਹਨਾਂ ਨੂੰ ਗੈਂਗਸਟਰ ਬਣਾਇਆ, ਮੁੜ ਕੇ ਵਰਤ ਕੇ ਜਿਹੜਾ ਜੀ ਉਹ ਛੱਡ ਦਿੱਤਾ। ਉਹ ਵੀ ਪਛਤਾਉਂਦੇ ਨੇ। ਉਹਨਾਂ ਦੀਆਂ ਇੰਟਰਵਿਊਜ਼ ਵਗੈਰਾ ਤੁਸੀਂ ਵੀ ਦੇਖੀਆਂ ਨੇ ਕਿ ਸਾਨੂੰ ਸਿਆਸਤਦਾਨਾਂ ਨੇ ਜਿਹੜਾ ਜੀ ਉਹ ਵਰਤ ਲਿਆ। ਘੱਟੋ ਘੱਟ ਦਾਅਵੇ ਦੇ ਨਾਲ ਮੈਂ ਮੌਜੂਦਾ ਸਰਕਾਰ ਦੇ ਬਾਰੇ ਦੇ ਵਿੱਚ ਜਿਹੜਾ ਜੀ ਕਹਿ ਸਕਦਾ ਕਿ ਕਿਸੇ ਸਾਡੇ ਮੰਤਰੀ ਸਹਿਬਾਨ, ਕਿਸੇ ਐਮਐਲਏ ਸਾਹਿਬ, ਕਿਸੇ ਹੋਰ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਨੇ, ਉਹਨਾਂ ਦਾ ਕਿਸੇ ਗੈਂਗਸਟਰ ਦੇ ਨਾਲ ਕੋਈ ਸਬੰਧ ਨਹੀਂ, ਨਾ ਅਸੀਂ ਕਿਸੇ ਗੈਂਗਸਟਰ ਦੀ ਪੁਸ਼ਤ ਪਨਾਹੀ ਕਰਦੇ ਹਾਂ। ਇਸ ਮਾਮਲੇ ਦੇ ਉੱਤੇ ਸੀਐਮ ਸਾਹਿਬ ਦਾ ਬਿਲਕੁਲ ਸਟ੍ਰੇਟ ਫਾਰਵਰਡ ਜਿਹੜਾ ਜੀ ਉਹ ਕਹਿਣਾ, ਇੱਕ ਤਾਂ ਜ਼ੀਰੋ ਟੋਲਰੈਂਸ ਹੈ, ਸੈਕੰਡ ਇਹ ਕਿ ਕੋਈ ਗੋਲੀ ਚਲਾਊਗਾ ਤੇ ਉਹਨੂੰ ਅੱਗੋਂ ਲੋਰੀ ਨਹੀਂ ਸੁਣਾਈ ਜਾਊਗੀ।
ਤੇ ਕੱਲ ਸੁਖਜਿੰਦਰ ਰੰਧਾਵਾ ਹੋਰਾਂ ਨੂੰ ਜਦੋਂ ਇਹ ਪੁੱਛਿਆ ਵੀ ਆਖਰਕਾਰ ਇਹ ਕੰਪੇਨ ਸ਼ੁਰੂ ਕਰੀ ਹੈਗੀ ਪੰਜਾਬ ਪੁਲਿਸ ਨੇ, ਤੇ ਹਾਲਾਂਕਿ ਸਰਕਾਰ ਨੇ ਕਿਹਾ ਵੀ ਗੈਂਗਸਟਰ ਖਤਮ ਕਰਨੇ ਨੇ, ਉਹ ਕਹਿੰਦੇ ਵੀ ਪਹਿਲਾਂ ਤਾਂ ਪੁਲਿਸ ਕਹਿੰਦੇ ਡੀਜੀਪੀ ਸਾਹਿਬ ਇਹ ਦੱਸਣ ਵੀ ਆਪਦੇ ਵਿੱਚ ਕਿੰਨੇ ਲੋਕ ਨੇਗੇ ਜਿਹੜੇ ਉਧਰ ਲਿੰਕਡ ਨੇ, ਤੇ ਦੂਜੇ ਪਾਸੇ ਕੀ ਇੰਨਾ ਟਾਈਮ ਚੱਲਦੇ ਹੋ ਗਿਆ, ਕਹਿੰਦੇ ਕੋਈ ਬਹੁਤਾ ਲੱਗਦਾ ਨਹੀਂ ਹੈਗਾ ਵੀ ਸਕਸੈਸਫੁਲੀ ਅੱਗੇ ਵਧ ਪਾਊਗਾ।
ਚਲੋ, ਉਹਨਾਂ ਦੇ ਕਹਿਣ ਦੇ ਨਾਲ ਜਿਹੜਾ ਜੀ ਉਹ ਕੀ ਹੋਣਾ। ਕਈ ਵਾਰੀ ਇਹ ਵੀ ਹੁੰਦਾ ਕਿ ਉਹ ਡਰ ਪੈ ਜਾਂਦਾ ਕਿ ਪਤਾ ਨਹੀਂ ਅੱਗੇ ਤੋਂ ਅੱਗੇ ਕਿੱਧਰ ਨੂੰ ਜਿਹੜੀਆਂ ਜੀ ਨਿਕਲ ਆਉਣੀਆਂ। ਸਭ ਨੂੰ ਪਤਾ ਹੈ ਕਿ ਉੱਤਰ ਪ੍ਰਦੇਸ਼ ਤੋਂ ਲਿਆ ਕੇ ਇੱਥੇ ਕਿਹਨੇ ਰੱਖਿਆ ਸੀਗਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਔਰ ਕਿਵੇਂ ਰੱਖਿਆ ਸੀ। ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਸੁਪਰੀਮ ਕੋਰਟ ਤੱਕ ਮਾਮਲਾ ਲੜਨਾ ਪਿਆ ਸੀਗਾ ਉਹਨੂੰ ਲਿਜਾਣ ਦੇ ਵਾਸਤੇ। ਇਸ ਕਰਕੇ ਕਹਿ ਰਿਹਾ, ਉਹਨਾਂ ਦੇ ਕਹਿਣ ਦੇ ਨਾਲ, ਰੰਧਾਵਾ ਸਾਹਿਬ ਦੇ ਕਹਿਣ ਦੇ ਨਾਲ ਨਹੀਂ ਕੁਝ ਵੀ ਹੋਣਾ। ਮਾਨ ਸਾਹਿਬ ਔਰ ਉਹਨਾਂ ਦੀ ਸਰਕਾਰ ਦੇ ਕੋਲੇ ਇਹ will power ਜਿਹੜੀ ਹੈ ਜੀ ਉਹਨਾਂ ਦੀ ਬਹੁਤ ਸਟਰੋਂਗ ਹੈ ਕਿ ਇਹ ਗੈਂਗਸਟਰਵਾਦ ਜਿਹੜਾ ਜੀ ਇਹਦੀਆਂ ਜੜ੍ਹਾਂ ਪੁੱਟਾਂਗੇ।
ਇੱਕ ਲਾਸਟ ਵਾਲਾ ਪੰਨੂ ਸਾਹਿਬ ਕਿ ਜਿਵੇਂ ਐਸਆਈਟੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਲਗਾਤਾਰ ਵਰਕਿੰਗ ਕਰ ਰਹੀ ਹੈਗੀ, ਇੱਕ ਪੋਸਟ ਬੜੀ ਵਾਇਰਲ ਹੋ ਰਹੀ ਆ, ਉਹਦੇ 'ਚ ਤੁਹਾਡੇ ਨਾਲ ਫੋਟੋ ਜਿਹੜੀ ਖੋਸਾ ਸਾਹਿਬ ਦੀ ਜੋੜ ਕੇ ਦਿਖਾਈ ਜਾ ਰਹੀ ਹੈ ਵੀ ਦੇਖੋ ਜੀ ਤਾਂ ਪਹਿਲਾਂ ਹੀ ਪਲੈਨਿੰਗ ਸੀਗੀ। ਕਿ ਕਿਤੇ ਨਾ ਕਿਤੇ ਲੱਗਦਾ ਵੀ ਇਹ ਵਿਰੋਧੀ ਧਿਰਾਂ ਕੰਨੀਓਂ ਹੋਇਆ, ਅਲੱਗ-ਅਲੱਗ ਪੇਜਿਸ ਨੇ ਜਿਹੜੇ ਕਿ ਉਹਨੂੰ ਸ਼ੇਅਰ ਕਰ ਰਹੇ ਨੇ?
ਕੋਟਕਪੂਰਾ ਗੋਲੀकांड ਹੋਇਆ ਸੀ। ਕੋਟਕਪੂਰਾ ਗੋਲੀकांड ਦਾ ਜਿਹੜਾ ਚਲਾਨ ਪੇਸ਼ ਹੋਇਆ ਹੈ ਤੇ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ, ਸੁਮੇਧ ਸੈਣੀ, ਚਰਨਜੀਤ ਸ਼ਰਮਾ, ਉਮਰਾ ਨੰਗਲ, ਇਹ ਸਾਰੇ ਜ਼ਮਾਨਤ ਦੇ ਉੱਤੇ ਨੇ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਵੀ ਜ਼ਮਾਨਤ ਹੋਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਤੋਂ। ਕੋਟਕਪੂਰਾ ਗੋਲੀ ਕਾਂਡ ਦਾ ਚਸ਼ਮਦੀਦ ਜਿਹੜਾ ਜੀ ਉਹ ਖੋਸਾ ਹੈ। ਇਹ ਜਦੋਂ ਫਰੀਦਕੋਟ ਦੇ ਵਿੱਚ ਕੇਸ ਚੱਲ ਰਿਹਾ ਸੀਗਾ ਜੀ, ਮੈਂ ਨਹੀਂ ਕਹਿੰਦਾ ਇਹ AI ਨਾਲ ਬਣਾਈ ਹੋਈ ਆ, ਜਦੋਂ ਫਰੀਦਕੋਟ ਦੇ ਵਿੱਚ ਕੇਸ ਜਿਹੜਾ ਜੀ ਉਹ ਚੱਲ ਰਿਹਾ ਸੀ, ਕਿਉਂਕਿ ਉਹ ਮੁੱਖ ਗਵਾਹ ਹੈ ਜੀ, ਇਸ ਕਰਕੇ ਜਿਹੜੀ ਆ ਉਹ ਵਕੀਲਾਂ ਦੀ ਟੀਮ ਉਹਦੇ ਨਾਲ ਬੈਠੀ ਹੋਈ ਹੈ।
ਪਰ ਹੁਣ ਸ਼ਾਇਦ ਪ੍ਰੋਜੈਕਸ਼ਨ ਕੀਤੀ ਜਾ ਰਹੀ ਹੈ ਵੀ ਮੌਕੇ ਦੇ ਹਾਲਾਤਾਂ ਨੂੰ ਦੇਖ ਕੇ।
ਉਹ ਫਿਰ ਉਹਨਾਂ ਨੂੰ ਕੋਟਕਪੂਰੇ ਵਾਲੀ ਜਿਹੜੀ ਉਹ ਚਿੜ ਹੈ ਨਾ ਕਿ ਉਹਦੇ ਵਿੱਚ ਮੈਂ ਤਾਂ ਇਹ ਕਹਿੰਦਾ ਇਹ ਕਿਉਂ ਨਹੀਂ ਦੱਸਦੇ ਜੀ ਅਕਾਲੀ ਦਲ ਬਾਦਲ ਵਾਲੇ ਕਿ ਸੁਖਬੀਰ ਸਿੰਘ ਬਾਦਲ ਹੋਰੀ ਜ਼ਮਾਨਤ ਦੇ ਉੱਤੇ ਨੇ ਕੋਟਕਪੂਰਾ ਗੋਲੀकांड ਵਾਲੇ ਮਾਮਲੇ 'ਚ। ਐਸਜੀਪੀਸੀ ਆਤਿਸ਼ੀ ਹੋਰਾਂ ਦੀ ਕੰਪਲੇਂਟ ਲੈ ਕੇ ਤਾਂ ਦਿੱਲੀ ਪੁਲਿਸ ਕੋਲੇ ਚਲੇ ਗਈ। ਕਦੇ ਇੱਥੇ ਐਸਜੀਪੀਸੀ ਇਹਨਾਂ ਮਾਮਲਿਆਂ ਦੇ ਵਿੱਚ ਕਿਸੇ ਪੁਲਿਸ ਦੇ ਕੋਲੇ ਗਈ ਸੀ ਜੀ? ਚਾਹੇ ਉਹ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਵੇ, ਚਾਹੇ ਉਹ ਉਹਦੀ ਬੇਅਦਬੀ ਹੋਵੇ, ਚਾਹੇ ਜਿਹੜਾ ਕੋਟਕਪੂਰਾ ਦੇ ਵਿੱਚ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਣ, ਚਾਹੇ ਬਾਈਬਲ ਦੇ ਵਿੱਚ ਗੋਲੀ ਚੱਲੇ ਜੀ, ਕੀ ਪੁਲਿਸ ਪੁਲਿਸ ਦੇ ਵਿੱਚ ਫਰਕ ਹੈ ਜੀ ਕਿ ਉੱਥੇ ਤੁਸੀਂ ਪੁਲਿਸ ਕੋਲੇ ਚਲੇ ਗਏ, ਇੱਥੇ 328 ਸਰੂਪਾਂ ਤੇ ਤੁਸੀਂ ਕਹਿੰਦੇ ਹੋ ਕਿ ਨਹੀਂ, ਅਸੀਂ ਇਸ ਮਾਮਲੇ ਦੇ ਉੱਤੇ ਪੁਲਿਸ ਕੋਲੇ ਨਹੀਂ ਜਾਣਾ ਜੀ?
ਚਲੋ ਖੈਰ ਦੇਖੀਏ, ਕਿਉਂਕਿ ਗੈਂਗਸਟਰਾਂ ਨੂੰ ਲੈ ਕੇ ਸਰਕਾਰ ਨੇ ਇੱਕ ਤਾਂ ਸਪਸ਼ਟ ਕਰਤੀ ਹੈ ਸਥਿਤੀ ਕਿ ਆਖਰ ਕੋਈ ਕਿਸੇ ਦਾ ਕਿਤੇ ਵੀ ਲਿੰਕ ਹੋਵੇ ਬਖਸ਼ਿਆ ਨਹੀਂ ਗਾ ਜਾਊਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕੱਲ੍ਹ ਦਾ ਆਪਰੇਸ਼ਨ ਲਗਾਤਾਰ ਚੱਲ ਰਿਹਾ ਉਹਦੇ ਡਾਟੇ ਤਾਂ ਕਹਿੰਦੇ ਪੁਲਿਸ ਸ਼ੇਅਰ ਕਰੂਗੀ, ਪਰ ਕੋਈ ਵੀ ਸਰਕਾਰ ਦੇ ਪੱਖੋਂ ਕਹਿੰਦੇ ਜ਼ਰੂਰ ਗਰੰਟੀ ਦਿੰਦੇ ਆ ਵੀ ਕਿਸੇ ਵੀ ਮੰਤਰੀ ਲੀਡਰ ਦੀ ਆਖਰਕਾਰ ਕੋਈ ਅਜਿਹੀਆਂ ਤਸਵੀਰਾਂ ਜਾਂ ਲਿੰਕ ਹੈ ਉਹ ਸਾਹਮਣੇ ਨਿਕਲ ਕੇ ਨਹੀਂ ਆਊਗਾ। ਦੂਜੇ ਪਾਸੇ ਜਿਹੜੀ ਫੋਟੋ ਲਗਾਤਾਰ ਵਾਇਰਲ ਹੋ ਰਹੀ ਆ ਉਹਨੂੰ ਲੈ ਕੇ ਵੀ ਉਹਨਾਂ ਨੇ ਸਪਸ਼ਟ ਕਰਿਆ ਵੀ ਇਹ ਉਸ ਸਮੇਂ ਦੀ ਫੋਟੋ ਹੈ ਜਦੋਂ ਵਕੀਲਾਂ ਦੀ ਟੀਮ ਦੇ ਨਾਲ ਬੈਠੇ ਨੇ, ਪਰ ਜਿਸ ਤਰ੍ਹਾਂ ਦੇ ਨਾਲ ਅਕਾਲੀ ਦਲ ਦੇ ਲੀਡਰ ਕਹਿੰਦੇ ਕਿ ਜ਼ਮਾਨਤ ਤੇ ਨੇ, ਇਹ ਆਖਰਕਾਰ ਕੋਈ ਨਹੀਂ ਦੱਸ ਰਿਹਾ ਹੈਗਾ ਤੇ ਉਸ ਫੋਟੋ ਨੂੰ ਇਸ ਸਮੇਂ ਦੇ ਦੌਰਾਨ ਇੱਕ ਪ੍ਰੋਜੈਕਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਵੀਡੀਓ ਜਰਨਲਿਸਟ ਸਨੀ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।